ਲਓ ਜੀ ਦੋਸਤੋ, ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਦੋ ਨੀਲੀ ਰਾਵੀ ਕੱਟੀਆਂ। ਜਿਸ ਭਰਾ ਨੇ ਲੈਣੀਆਂ ਨੇ, ਡਿਟੇਲ ਆਪਾਂ ਵਿੱਚ ਮੈਂਸ਼ਨ ਵੀ ਕੀਤੀ ਹੋਈ ਹੈ ਤੇ ਬਾਕੀ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਸੋ ਇੱਕ ਸਹਿਨਸ਼ਾਹ ਬੁੱਲ ਦੀ ਹੈ ਤੇ ਇੱਕ ਹੈਗੀ ਬਿੱਲੇ ਨੇਤਰ ਦੀ। ਸੋ ਦੋਨੋਂ ਕੱਟੀਆਂ ਪੂਰੀਆਂ ਟੌਪ ਦੀਆਂ ਨੇ ਜੀ। ਜਿਸ ਭਰਾ ਨੇ ਬਰੀਡ ਤੇ ਕੰਮ ਕਰਨਾ, ਉਹ ਇਹਨਾਂ ਕੱਟੀਆਂ ਨੂੰ ਲੈ ਸਕਦਾ ਜੀ। ਸੋ ਮਦਰ ਰਿਕਾਰਡ, ਫਾਦਰ ਨੇਮ, ਕਿਹੜੇ ਬੁੱਲ ਦੀਆਂ ਨੇ, ਇਹ ਬਾਈ ਨੇਮ ਕੱਟੀਆਂ ਦਿੱਤੀਆਂ ਜਾਣਗੀਆਂ ਜੀ। ਭਰਾ ਉਹੀ ਫੋਨ ਕਰਨ ਜਿਨ੍ਹਾਂ ਨੂੰ ਬਰੀਡ ਬਾਰੇ ਨੌਲੇਜ ਜਾਂ ਨੀਲੀ ਰਾਵੀ ਔਰ ਪ੍ਰੋਪਰ ਮਾਰਕਾ, ਠੀਕ ਹੈ ਜੀ, ਜਿਹਨੂੰ ਆਪਾਂ ਜਾਇਜ਼ ਮਾਰਕਾ ਕਹਿੰਦੇ। ਅੱਜ ਕੱਲ੍ਹ ਪਾਕਿਸਤਾਨ ਦੀਆਂ ਆਪਾਂ ਵੀਡੀਓ ਵੇਖਦੇ ਹਾਂ, ਉਹਨਾਂ ਦੇ ਵਿੱਚ ਘੱਟ ਮਾਰਕਾ ਔਰ ਕਿੰਨਾ ਕੁ ਮਾਰਕਾ ਹੁੰਦਾ। ਆਪਣੇ ਲੋਕ ਤਾਂ ਕਹਿੰਦੇ ਆ ਵੀ ਇੱਥੋਂ ਵੀ ਚਿੱਟੀ, ਉੱਥੋਂ ਵੀ ਚਿੱਟੀ। ਨਹੀਂ, ਉਹ ਓਵਰ ਮਾਰਕੇ ਦੇ ਵਿੱਚ ਆਉਂਦੀਆਂ ਨੇ, ਉਹ ਪ੍ਰੋਪਰ ਬਰੀਡ 'ਚ ਨਹੀਂ ਆਉਂਦੀਆਂ। ਸੋ ਜੈਨੂਅਨ ਮਾਰਕਾ ਮੇਲਿਆਂ ਦੇ ਵਿੱਚ ਵੀ ਤੁਸੀਂ ਦੇਖੋਗੇ, ਆਉਣ ਵਾਲੇ ਸਮੇਂ ਦੇ ਵਿੱਚ ਮਾਰਕਾ ਬਹੁਤ ਜ਼ਿਆਦਾ ਘਟ ਜਾਣਾ। ਸੋ ਪਿੰਡ ਐਡਰੈਸ ਹੈਗਾ ਪਿੰਡ ਪਿੰਡੀ ਢਿੱਲਵਾਂ, ਨੇੜੇ ਲੌਂਗੋਵਾਲ, ਜ਼ਿਲ੍ਹਾ ਪੈਂਦਾ ਸੰਗਰੂਰ ਜੀ। ਠੀਕ ਹੈ ਜੀ, ਜਿਸ ਭਰਾ ਨੇ ਲੈਣੀਆਂ ਹੋਣ, ਪਤੇ ਤੇ ਪੂਰੀ ਡਿਟੇਲ ਤੁਸੀਂ ਲੈ ਸਕਦੇ ਹੋ ਫੋਨ ਤੋਂ। ਸੋ ਕਿੱਦਾਂ ਲੱਗੀਆਂ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਤੁਸੀਂ ਦੱਸਣਾ ਹੈ ਨਾ। ਔਰ ਜੋ ਇਹਨਾਂ ਦਾ ਰਿਕਾਰਡ ਦੇ ਹਿਸਾਬ ਨਾਲ, ਉਮਰ ਦੇ ਹਿਸਾਬ ਨਾਲ ਤੇ ਬੁੱਲ ਦੇ ਹਿਸਾਬ ਨਾਲ, ਕਿਹੜੇ ਬੁੱਲਾਂ ਦੀਆਂ ਨੇ, ਉਸ ਹਿਸਾਬ ਨਾਲ ਇਹਨਾਂ ਦਾ ਰੇਟ ਆ। ਔਰ ਜਿਸ ਭਰਾ ਨੇ ਫਾਰਮ ਤੇ ਨੀਲੀ ਰਾਵੀ ਦਾ ਕੋਈ ਸ਼ੌਕੀਨ ਆ, ਲੈਣੀਆਂ ਹੋਣ ਤਾਂ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ, ਦੋਨੇ AIਆਂ ਦੇ ਯੋਗ ਨੇ। ਸੋ ਇੱਕ ਇੱਕ ਹੀਟ ਮਿਸ ਦੋਨੋਂ। ਇੱਕ ਦੀ AI ਕਰਵਾਈ ਸੀਗੀ ਸਹਿਨਸ਼ਾਹ ਦੀ, ਸੋ ਪਹਿਲੀ ਹੀਟ ਤੇ ਉਹ ਨਹੀਂ ਰਹੀ। ਹੁਣ ਦੁਬਾਰੇ ਆਪਾਂ ਇਹਦੀ AI ਕਰਵਾਵਾਂਗੇ ਚੰਗੇ ਬੁੱਲ ਤੋਂ। ਲਓ ਜੀ, ਆਪਾਂ ਵੀਡੀਓ ਪਹਿਲੀ ਵਾਰ ਪਾ ਰਹੇ ਹਾਂ ਜੀ ਇਹ। ਬਾਕੀ ਇੰਸਟਾ ਤੇ ਤਾਂ ਚਲੋ ਆਪਾਂ ਪਾਉਂਦੇ ਰਹਿੰਦੇ ਹਾਂ, ਵੀਡੀਓ ਪਹਿਲੀ ਵਾਰ ਪਾਈ ਹੈ ਇਹ YouTube ਤੇ। ਸੋ ਪੇਜ ਆਪਣਾ ਫੇਸਬੁੱਕ ਤੇ ਵੀ Dhillon Dairy Breed Farm ਤੇ Dhillon Dairy Breed Farm ਹੀ ਇੰਸਟਾ ਤੇ ਆ ਤੇ Dhillon Dairy Breed Farm ਆਪਣਾ YouTube ਤੇ ਆ। ਸੋ ਸਾਰਿਆਂ ਨੇ ਵੀਡੀਓ ਵੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸੋ ਕਿਸੇ ਭਰਾ ਨੇ ਵੀਡੀਓ ਪਵਾਉਣੀ ਹੋਵੇ ਇਸ ਚੈਨਲ ਤੇ ਤਾਂ ਤੁਸੀਂ ਫ੍ਰੀ ਦੇ ਵਿੱਚ ਪਵਾ ਸਕਦੇ ਹੋ, ਪਰ ਆਪਣੀ ਕੰਡੀਸ਼ਨ ਇੱਕੋ ਹੀ ਆ ਵੀ ਤੁਹਾਡਾ ਪਸ਼ੂ ਬਰੀਡ ਵਾਲਾ, ਪ੍ਰੋਪਰ ਮਦਰ ਰਿਕਾਰਡ, ਪ੍ਰੋਪਰ ਕਿਹੜੇ ਸੀਮਨ ਦੀ ਇਹ ਆਪ ਆ, ਕਿਹੜੇ ਬੁੱਲ ਦੀ ਆ, ਫਾਦਰ ਤੇ ਮਦਰ ਜੋ ਪਤਾ ਹੋਵੇ, ਪੂਰੀ ਡਿਟੇਲ ਦਿਆ ਕਰੋ। ਸੋ ਆਪਾਂ ਵੀਡੀਓ ਤੁਹਾਡੀ ਫ੍ਰੀ ਦੇ ਵਿੱਚ ਪਾਵਾਂਗੇ, ਸੋ ਕੋਈ ਵੀ ਆਪਾਂ ਚਾਰਜ ਨਹੀਂ ਲੈਂਦੇ। ਠੀਕ ਹੈ ਜੀ। ਔਰ ਜਿਸ ਭਰਾ ਦੇ ਘਰੇ ਜਾਣੀ ਆ ਤਾਂ ਭਰਾ ਜੋ ਵੀ ਪੈਸਾ ਲਾਉਂਦਾ ਹੈ ਨਾ, ਪਤਾ ਨਹੀਂ ਕਿਵੇਂ ਫੜ ਕੇ ਲਾਉਂਦਾ ਜਾਂ ਕਿਵੇਂ ਜਨੂੰਨ ਨਾਲ ਲਾਉਂਦਾ, ਤਾਂ ਉਹਤੇ ਖਰਾ ਪਸ਼ੂ ਉਤਰੇ। ਆਪਣੀ ਇਹੀ ਕੋਸ਼ਿਸ਼ ਹੁੰਦੀ ਹੈ ਵੀ ਜੋ ਰਿਕਾਰਡ ਹੁੰਦਾ ਉਹ ਦਿਆ ਕਰੋ। ਠੀਕ ਹੈ, ਜੋ ਨਹੀਂ ਰਿਕਾਰਡ ਹੁੰਦਾ ਉਹ ਬੇਸ਼ੱਕ ਨਾ ਦਿਓ। ਠੀਕ ਹੈ ਜੀ, ਇਹ ਜ਼ਰੂਰੀ ਨਹੀਂ ਹੁੰਦਾ ਵੀ ਰਿਕਾਰਡ ਨਾਲ ਹੀ ਆਪਾਂ ਚੀਜ਼ ਪਾਉਣੀ ਆ। ਜਿੰਨੀ ਕੁ ਇਨਫੋਰਮੇਸ਼ਨ ਓਰੀਜਨਲ ਪਤਾ, ਉਨੀ ਜ਼ਰੂਰ ਦਿਆ ਕਰੋ।
ਸੋ ਵੀਡੀਓ ਆਪਾਂ ਅੱਗੇ ਵੀ ਹੋਰ ਵੀ ਲੈ ਕੇ ਆਵਾਂਗੇ। ਸੋ ਦੋ ਹੀ ਆਪਣੇ ਕੋਲੇ ਕਾਫੀ ਟਾਈਮ ਤੋਂ ਨੇ ਇਹ, ਪਰ ਹੁਣ ਆਪਾਂ ਇਹਨਾਂ ਨੂੰ ਸੇਲ ਕਰਨਾ ਦੋਨਾਂ ਨੂੰ, ਕਿਉਂਕਿ ਜਿਸ ਭਰਾ ਨੇ ਕੋਈ ਮੇਲੇ ਦਾ ਸ਼ੌਕੀਨ ਹੈ, ਮੇਲੇ ਤੇ ਪਾਉਣੀਆਂ ਨੇ, ਤਾਂ ਜ਼ਰੂਰ ਦੋਨੋਂ ਕੱਟੀਆਂ ਜ਼ਰੂਰ ਨੰਬਰ ਲੈਣਗੀਆਂ। ਇੰਨੀਆਂ ਕੁ ਠੰਡੀਆਂ ਨੇ, ਝੋਲੀਆਂ ਝਾਲੀਆਂ ਬਹੁਤ ਨੇ। ਆਪਾਂ ਫੋਟੋ ਦੇ ਵਿੱਚ ਤੁਹਾਨੂੰ ਇਹਨਾਂ ਦੇ ਅਡਰ ਦਿਖਾਇਆ, ਠੀਕ ਹੈ ਜੀ, ਉਹ ਫੋਟੋ ਦੇ ਵਿੱਚ ਦੇਖ ਲਿਓ ਅਲੱਗ-ਅਲੱਗ ਕੱਟੀਆਂ ਦਾ। ਬਹੁਤ ਹੀ ਸ਼ਾਂਤ ਸੁਭਾਅ ਦੀਆਂ ਨੇ ਜੀ। ਵੈਸੇ ਤਾਂ ਨਸਲ ਵੈਸੇ ਠੰਡੀ ਹੁੰਦੀ ਹੈ ਇਹ ਨੀਲੀ ਰਾਵੀ ਮੋਹਰਾ ਨਾਲੋਂ। ਤੇ ਸੋ ਪ੍ਰੋਪਰ ਮਾਰਕ ਆ, ਠੀਕ ਹੈ, ਇੱਕ ਦੇ ਟੇਢਾ ਕੱਟ ਆ ਤੇ ਇਹਦੇ ਹੈਗਾ, ਆਪਾਂ ਪਾਟਾ ਕਹਿ ਸਕਦੇ ਹਾਂ ਹਨਾ, ਵੀ ਇਹਦੇ ਵੀ ਬਹੁਤ ਜਾਇਜ਼ ਮਾਰਕ ਆ। ਸੋ ਨੰਬਰ ਆਪਣਾ 9465834892 ਆਪਣਾ ਨੰਬਰ ਆ। ਇਸ ਨੰਬਰ ਤੇ ਸੰਪਰਕ ਕਰਕੇ, ਐਡਰੈਸ ਪਿੰਡੀ ਢਿੱਲਵਾਂ, ਨੇੜੇ ਲੌਂਗੋਵਾਲ, ਜ਼ਿਲ੍ਹਾ ਸੰਗਰੂਰ, ਧਨੌਲੇ ਦੇ ਵੀ ਨੇੜੇ ਰਹਿ ਜਾਂਦਾ, ਸੁਨਾਮ ਦੇ ਵੀ ਨੇੜੇ ਰਹਿ ਜਾਂਦਾ, ਠੀਕ ਹੈ ਜੀ। ਇਹ ਆਪਣਾ ਐਡਰੈਸ ਆ। ਸੋ ਪਿੰਡੀ ਢਿੱਲਵਾਂ, ਨੇੜੇ ਲੌਂਗੋਵਾਲ, ਜ਼ਿਲ੍ਹਾ ਸੰਗਰੂਰ। ਸੋ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸਾਰੇ ਭਰਾਵਾਂ ਦਾ ਵੀਡੀਓ ਵੇਖਣ ਲਈ ਧੰਨਵਾਦ।